ਮੇਰਾ ਨਾਮ ਅੰਜਲੀ ਕੁਮਾਰੀ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹੈ। ਮੈਂ 10ਵੀਂ ਜਮਾਤ 95.84% ਅੰਕ ਲੈ ਕੇ ਪਾਸ ਕੀਤੀ, ਜਿਸ ਦੇ ਸਬੰਧ ਵਿੱਚ ਸਰਕਾਰ ਵੱਲੋਂ ਸਾਨੂੰ ਡੀਸੀ ਸਾਹਿਬ ਅਤੇ ਐਸਐਸਪੀ ਦੇ ਸਾਹਿਬ ਦੇ ਦਫ਼ਤਰ ਵਿੱਚ ਜਾਣ ਦਾ ਮੌਕਾ ਮਿਲਿਆ। ਅਸੀਂ ਇਸ ਦਿਨ ਐਸਐਸਪੀ ਸਾਹਿਬ ਦੇ ਦਫ਼ਤਰ ਵਿੱਚ ਉਹਨਾਂ ਦੇ ਕੰਮਾਂ ਕਾਜਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਕਿਸ ਤਰੀਕੇ ਨਾਲ ਉਹ ਆਪਣੇ ਕੰਮਕਾਜ ਕਰਦੇ ਹਨ, ਉਹਨਾਂ ਬਾਰੇ ਸਾਨੂੰ ਪਤਾ ਚੱਲਿਆ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਦੱਸਿਆ ਕਿ ਕਿਸ ਤਰੀਕੇ ਨਾਲ ਕੰਮਕਾਜ ਦਫ਼ਤਰ ਦਾ ਕੀਤਾ ਜਾਂਦਾ ਹੈ।
मैं इंजीनियर था, पर मैंने जो सब्जेक्ट लिया था वो सोशियोलॉजी लिया था, क्योंकि आपको मैं बताऊं, आईएएस की एक और खूबी है, आपने जिस फील्ड में ग्रेजुएशन करी है, जरूरी नहीं है उस फील्ड में ही सब्जेक्ट लेना।
ਉਸ ਤੋਂ ਬਾਅਦ ਅਸੀਂ ਦੁਪਹਿਰ ਦੇ ਸਮੇਂ ਉਹਨਾਂ ਦੇ ਨਾਲ ਲੰਚ ਕੀਤਾ ਅਤੇ ਜਿਸ ਵਿੱਚ ਸਾਨੂੰ ਬਹੁਤ ਹੀ ਵਧੀਆ ਭੋਜਨ ਖਵਾਇਆ ਗਿਆ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨਾਲ ਸਾਰੇ ਘਰ ਦਾ ਉਹਨਾਂ ਦਾ ਦੌਰਾ ਕੀਤਾ। ਇਹ ਜਾਣਕਾਰੀ ਸਾਡੇ ਲਈ ਜ਼ਿੰਦਗੀ ਭਰ ਵਡਮੁੱਲੀ ਸਾਬਤ ਹੋਵੇਗੀ, ਜਿਸ ਨੂੰ ਭੁਲਾਉਣਾ ਸ਼ਾਇਦ ਹੀ ਪੋਸੀਬਲ ਹੋਵੇਗਾ ਅਤੇ thank.
मैं हूँ वैसे मैकेनिकल इंजीनियर और एमबीए, पर मैंने लिया सोशियोलॉजी, क्योंकि अल्टीमेटली उन्हें कोई मतलब नहीं है आपकी ग्रेजुएशन क्या है, उन्हें सिर्फ ये मतलब है कि आपने ये जो सारा एग्जाम प्रोसेस है वो कैसे करा।
ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਸਰਕਾਰੀ ਹਾਈ ਸਕੂਲ ਨਿਹਾਣਾ ਜੱਟਾਂ ਤੋਂ 10ਵੀਂ 96.46% ਨਾਲ ਪਾਸ ਕੀਤੀ ਹੈ, ਜਿਸ ਕਾਰਨ ਸਾਨੂੰ ਡੀਸੀ ਸਰ ਅਤੇ ਐਸਐਸਪੀ ਸਰ ਨਾਲ ਮਿਲਣ ਦਾ ਮੌਕਾ ਮਿਲਿਆ ਹੈ।
That is और ये एक और
ਅਸੀਂ ਉਹਨਾਂ ਦੇ ਦਫ਼ਤਰੀ ਕੰਮ ਕਾਜਾਂ ਬਾਰੇ ਜਾਣਿਆ ਹੈ ਕਿ ਉਹ ਕਿਸ ਤਰ੍ਹਾਂ ਕਰਦੇ ਹਨ ਅਤੇ ਐਸਐਸਪੀ ਸਰ ਨੇ ਸਾਨੂੰ ਆਪਣੇ ਘਰ ਦਾ ਹਾਊਸ ਟੂਰ ਕਰਵਾਇਆ ਅਤੇ ਸਾਨੂੰ ਲੰਚ ਵੀ ਕਰਵਾਇਆ।
अहम है कि भाई आपको आईएएस में आने के लिए इंग्लिश बहुत अच्छी चाहिए। हमारे पंजाब में उदाहरण है जिसने Punjabi medium से भी आईएएस का एग्जाम क्लियर करा।
It's very precious memory for us.
ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀ ਅਤੇ ਐਸਐਸਪੀ ਨਾਲ ਬਿਤਾਉਣ ਲਈ ਨਵੀਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਜ਼ਿਲ੍ਹੇ ਦੇ ਵਿੱਚ 10ਵੀਂ ਕਕਸ਼ਾ ਦੇ ਤਿੰਨ ਬੱਚੇ ਕਮਲਜੀਤ
वहां पर हर भाषा में एग्जाम देना अलाउड है यूपीएससी में, और हर भाषा में इंटरव्यू देना भी अलाउड है।
ਅਤੇ ਮਨਪ੍ਰੀਤ, ਇਹ ਤਿੰਨੋਂ ਬੱਚੇ ਅੱਜ ਐਸਐਸਪੀ ਕਪੂਰਥਲਾ ਆਫਿਸ ਮੇਰੇ ਨਾਲ ਅਟੈਚ ਰਹੇ।
जो आपकी कॉन्स्टिट्यूशनल लैंग्वेजेस है ना जी, वो सारी लैंग्वेजेस में आप इंटरव्यू और आप जो मीडियम है वो चूज कर सकते हो।
ਅੱਜ ਸਾਰਾ ਦਿਨ ਇਹਨਾਂ ਨੇ ਮੇਰੇ ਨਾਲ ਬਿਤਾਇਆ ਹੈਗਾ। ਜੋ ਐਸਐਸਪੀ ਆਫਿਸ ਦੇ ਵਿੱਚ ਵੱਖ-ਵੱਖ ਕੰਮ ਹੁੰਦੇ ਹਨ, ਉਹਦੇ ਸੰਬੰਧੀ ਵੀ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ।
जो हमारे डीसी जलंधर भी रहे, डीसी लुधियाना भी रहे, वीरेंद्र शर्मा साहब,
ਬੱਚਿਆਂ ਨੂੰ, ਕਿਉਂਕਿ ਇਹ ਬੱਚੇ ਉਹ ਹੈਗੇ ਆ ਜਿਨ੍ਹਾਂ ਨੇ 10ਵੀਂ ਕਲਾਸ ਪੰਜਾਬੀ ਸਿੱਖਿਆ ਬੋਰਡ ਦੇ ਵਿੱਚ ਬਹੁਤ ਹੀ ਵਧੀਆ ਨੰਬਰ 95-96% ਨੰਬਰ ਲੈ ਕੇ ਇਹ ਫਸਟ ਆਏ ਹੈਗੇ ਆ ਤੇ ਆਉਣ ਵਾਲੇ ਸਮੇਂ 'ਚ ਇਹ ਚੰਗੀ ਪੜ੍ਹਾਈ ਵਾਲੇ ਬੱਚੇ ਆ।
उन्होंने पंजाबी मीडियम से क्लियर करा था एग्जाम। उनका जो मीडियम था एग्जामिनेशन का, that was Punjabi.
ਇਹਨਾਂ ਨੇ ਹੀ ਸਰਕਾਰ 'ਚ ਵੱਡੇ ਅਹੁਦੇ ਜਿਹੜੇ ਸਾਂਭਣੇ ਹੈਗੇ ਆ। ਤੇ ਉਹਦੀ ਲੜੀ ਦੇ ਵਿੱਚ ਅੱਜ ਇਸ ਐਕਸਰਸਾਈਜ਼ ਤੋਂ ਇਹ ਬੱਚਿਆਂ ਦੇ ਵਿੱਚ ਸੈਂਸਿਟਾਈਜੇਸ਼ਨ ਵੀ ਕੀਤੀ ਗਈ ਹੈ ਅਤੇ ਇਹਨਾਂ ਨੂੰ motivate ਵੀ ਕੀਤਾ ਹੈ ਕਿ ਭਵਿੱਖ ਦੇ ਵਿੱਚ ਆਪਣੇ ਹੁਨਰ ਦਾ ਇਸਤੇਮਾਲ ਲੋਕ ਭਲਾਈ ਦੇ ਜਿਹੜੇ ਕੰਮਾਂ ਦੇ ਵਿੱਚ ਉਹ ਜ਼ਰੂਰ ਕਰਨ, ਤਾਂ ਜੋ ਪੰਜਾਬ ਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਪ੍ਰਸ਼ਾਸਨ ਦੇ ਸਕੀਏ ਅਤੇ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਇਹ ਜਿਹੜਾ ਬਹੁਤ ਹੀ ਕਾਰਗਰ ਸਾਬਿਤ।
इस करके language is not a bar, you can choose any language you wish to and any subject you wish. तो इस करके language is not a bar.